And you're threatening. You need, wait, wait, one second.
No, it is it is the other way around. Now you are threatening, you are threatening the entire city, entire entire legal process.
No, you are, no, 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 no. I'll tell you. I'll tell you, I'll tell you. No, nobody, nobody, nobody. You have, please tell me how.
I am telling you.
I'll tell you one, one second.
ਮੈਂ ਤਾਂ ਆਪਣੇ Security incharge ਨੂੰ ਕੌਨਫੀਡੈਂਸ ਲੈ ਕੇ ਆਪਣੀ ਆਇਡੈਂਟੀਟੀ ਡਿਸਕਲੋਜ਼ ਕਰਤੀ।
ਕੌਣ ਹੈ ਜੀ ਮੇਰਾ ਸਿਕਿਉਰਿਟੀ?
ਸਾਰੀ ਟੀਮ ਆਈ ਹੈ, ਤੁਹਾਡੇ ਸਬ ਇੰਸਪੈਕਟਰ ਸਾਹਿਬ ਥੱਲੇ ਮਿਲੇ।
ਕਿਹਨੂੰ ਕਿਹਨੂੰ ਤੁਸੀਂ you have barged into my house.
ਕੱਲ ਨੂੰ ਕੱਲ ਨੂੰ ਤੁਸੀਂ ਆਨ
Start recording everything.
What is happening?
ਮੈਂ ਵੀ already
No, no, you have not told me anything.
No, I want to know what is going on here. This is my house.
ਆ ਪਲੀਜ਼ ਮੇਰੇ ਵਾਈਫ ਨਾਲ ਕੋਈ, ਮੈਂ ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਆਰਾਮ ਨਾਲ ਪਿੱਛੇ ਹੋ ਜਾਓ।
Excuse me, please uh, move aside. It is my house. I want to know what is going on in my house.
Don't misbehave with my wife. ਸਭ ਪਿੱਛੇ ਹੋ ਜਾਓ। ਡਿਪਟੀ ਸਾਹਿਬ, ਪਿੱਛੇ ਪਿੱਛੇ ਹੋ ਜਾਓ,
Please move aside.
ਆ ਜਾਓ। ਉਹ ਬੁਲਾ ਯਾਰ, ਮੈਂ ਤੈਨੂੰ ਤੈਨੂੰ ਕਿਹਾ ਕਿੱਥੇ ਬੁਲਾ ਉਹਨਾਂ ਨੂੰ ਉੱਤੇ।
ਆ ਕੇ ਬਾਹਰ ਖੜੇ ਆ ਜੀ। ਉਹਨਾਂ ਨੂੰ ਸਾਨੂੰ ਉੱਤੇ ਨਹੀਂ ਆਉਣ ਦਿੰਦੇ, ਉਹਨਾਂ ਨੂੰ ਗੇਟ ਬੰਦ ਕਰ
ਖੋਲੋ, ਬੁਲਾ ਲਾ ਤੂੰ ਉਹਨੂੰ, ਕਹ ਛਾਲ ਮਾਰੋ ਗੇਟ ਦੇ ਉੱਤੋਂ ਦੀ, ਆ ਜਾਓ ਅੰਦਰ ਸਾਰੇ। ਬੁਲਾਓ ਇਹਨਾਂ ਨੂੰ, ਪਤਾ ਲੱਗੇ ਇੱਥੇ ਕੀ ਹੋ ਰਿਹਾ ਤੇ ਕਿ ਇਸ ਤਰ੍ਹਾਂ ਸਰਕਾਰਾਂ ਧੱਕਾ ਕਰਦੀਆਂ ਜੀ।
ਕੌਣ ਹੈ ਜੀ? Who is this?
Don't worry, don't bother.
ਮੈਂ ਅਸੀਂ ਨਾ ਆਲਰੇਡੀ ਪਿਛਲੇ ਪੰਦਰਾਂ ਵੀਹ ਮਿੰਟਾਂ ਤੋਂ ਇਹੀ ਦੱਸ ਰਿਹਾ। Our lady inspector justice, please ma'am, please.
ਕੀ ਜੀ? ਹਾਂਜੀ ਹਾਂਜੀ
ਨਹੀਂ, so what is your problem, ji? How have you barged into my house without my knowledge?
ਹਾਂ, ਦੱਸੋ ਦੱਸੋ।
ਨਹੀਂ, ਕੀ ਦੱਸਣਾ?
ਦੱਸ ਹੀ ਨਹੀਂ ਰਿਹਾ ਨਾ ਕੋਈ, ਦੱਸ ਹੀ ਨਹੀਂ ਰਿਹਾ।
He, no, excuse me. You, he said ਇਹ ਦੱਸਣਗੇ, ਤੁਸੀਂ ਕਹਿ ਰਹੇ ਹੋ ਇਹ ਦੱਸਣਗੇ।
ਨਹੀਂ ਨਹੀਂ ਮੈਮ, ਲੀਗਲ ਚੀਜ਼ਾਂ
ਦੱਸ ਕੌਣ ਰਿਹਾ ਹੈ?
ਉਹ ਯਾਰ ਅਫਸਰ ਸਬ ਇੰਸਪੈਕਟਰ, ਤੁਸੀਂ ਮੁਲਾਜ਼ਮ ਹੋ, ਕਾਨੂੰਨੀ ਪ੍ਰਕਿਰਿਆ ਚੱਲ ਰਹੀ ਹੈ।
ਨਹੀਂ, ਦੋਨਾਂ ਤੋਂ ਦੋਨਾਂ ਤੋਂ ਦੱਸ ਕੌਣ ਰਿਹਾ ਹੈ? ਇਹ ਕੋਈ ਮੁਲਾਜ਼ਮ ਨਹੀਂ ਹੈ।
ਤੁਹਾਨੂੰ ਪਹਿਲਾਂ Is not a ਮੁਲਾਜ਼ਮ।
ਚਲੋ, forget it. ਤੁਸੀਂ ਮੇਰਾ ਬੰਦਾ ਹੈ ਜੀ, ਤੁਸੀਂ ਦੱਸੋ। ਇੱਧਰ ਦੇਖੋ।
ਨਾ ਬਣਾਈ ਯਾਰ, ਤੁਸੀਂ ਕੌਣ ਹੋ?
ਹਾਂ, ਬਣਾ ਲਓ, ਬਣਾ ਲਓ, ਬਣਾ ਲਓ, ਸਭ ਦੀ ਬਣਾ ਲਓ।
ਆਪਣਾ ਨਾਮ ਤਾਂ ਦੱਸ ਦਿਓ।
ਜਮਾ ਘਬਰਾ ਨਾ ਤੂੰ, ਕੋਈ ਨਾ ਤੂੰ ਤੂੰ ਮੈਨੂੰ
ਕੁਛ ਨਹੀਂ, ਦੱਸੋ।
ਇਹ ਪੀਏ ਨੇ ਜੀ ਸਾਹਿਬ ਦੇ, ਪੀਏ ਨੇ ਪਰਸਨਲ।
ਤੂੰ ਮੇਰੇ ਨਾਲ ਗੱਲ ਕਰੋ ਜੀ। ਨਹੀਂ, ਛੱਡ ਪਰਾਂ ਯਾਰ ਤੂੰ ਇੱਕ ਮਿੰਟ, ਤੂੰ ਮੇਰੇ ਨਾਲ ਗੱਲ ਕਰੋ। ਜਿਹੜਾ ਤੁਸੀਂ ਥ੍ਰੈਟ ਕਰ ਰਹੇ ਹੋ ਨਾ ਮੇਰੇ ਦਫ਼ਤਰ 'ਚ, ਕਦੇ ਕਿਸੇ ਨੂੰ, ਕਦੇ ਕਿਸੇ ਨੂੰ, you talk to me, I am here.
Now you are ਕਿਸੇ ਦਾ ਨਾਮ ਪੁੱਛਣਾ ਥ੍ਰੈਟ ਨਹੀਂ ਹੁੰਦਾ।
ਨਹੀਂ, this is because ਜੇ ਤੁਹਾਡੀ ਟੋਨ ਹੈ ਨਾ ਜੀ, ਜਿਹੜੀ ਤੁਹਾਡੀ ਟੋਨ ਐਂਡ ਟੈਨਰ ਹੈ ਉਹ ਹਮੇ ਨਹੀਂ ਨਹੀਂ ਅੱਛਾ, so how are you asking him is
ਸਾਰੇ ਸੁਣ ਰਹੇ ਮੇਰੀ ਟੋਨ ਦਾ। Sir, I will again request
Okay.
ਹਾਂ, the M L A here, I am here, I'm a former minister. ਤੁਸੀਂ ਦੱਸੋ ਗੱਲ।
Excuse me, one minute.
with with due respect, ma'am.
With due respect, ji, can I talk first? I'm a lady.
Yes, yes, please.
I have been told thirty people have entered my house, pushed their way through. I was down.
I don't know who has who has
Excuse me, can I finish talking? No. Please let me finish talking. The right way.
ਮੈਂ I am sorry, ਮੈਂ ਪਹਿਲਾਂ ਪਹਿਲਾਂ ਵੀ Sahib he is a very good orator.
One minute, ji. I don't know who you are. No, no.
ਪਿਛਲੇ ਵੀਹ ਮਿੰਟ ਤੋਂ ਮੈਂ ਲਗਾਤਾਰ ਸੁਣ ਰਿਹਾ।
ਨਹੀਂ ਨਹੀਂ।
No,
ਅੱਛਾ ਅੱਛਾ
ਵੀ appreciate.
no. It, I am.
ਹੋਰ ਕਿਹਨੇ ਮੇਰੇ ਦਰਵਾਜ਼ਾ ਅੰਦਰ ਤੋੜ ਕੇ ਕੌਣ ਵੜਨ ਦੀ ਕੋਸ਼ਿਸ਼ ਕੀਤੀ ਹੈ ਜੀ?
Just one minute.
ਆਪਾਂ ਕੋਲ
ਤੁਹਾਨੂੰ ਕਿਹਾ ਗਿਆ ਕਿ ਦੋ
Excuse me.
ਆਪਾਂ ਅਦਾਲਤ ਆਪਾਂ ਅਦਾਲਤ ਜਾਣਾ, ਉੱਥੇ ਗੱਲਾਂ ਹੋਣਗੀਆਂ।
ਮਿੰਟ ਬੈਠੋ, ਮਿਲਾ ਦਿੰਨੇ ਨਹੀਂ, ਅਦਾਲਤ 'ਚ ਤਾਂ ਜਾਵਾਂਗੇ, ਤੁਸੀਂ
No, no, no.
ਹਾਂ, ਬਸ ਠੀਕ ਹੈ।
ਵੀ ਜਾਓਗੇ, ਉਹ ਤੇ
ਹਾਂ, please.
Can excuse me, ji.
ਕੋਈ ਪ੍ਰੋਬਲਮ ਨਹੀਂ। ਹਾਂ,
I you have come to my house?
Yes,
This is my house. Okay?
this is your house.
Yes, this is my house.
You are the owner of this house.
I it is it is rented.
That's not ਇੱਕ ਮਿੰਟ ਜੀ, ਇੱਕ ਮਿੰਟ। ਤੁਹਾਨੂੰ ਇੱਕ ਮੈਂ ਗੱਲ ਦੱਸਾਂ, ਤੁਸੀਂ ਨਾ ਵਿਜੀਲੈਂਸ ਮਹਿਕਮਾ ਦਾ ਇਹ ਮਤਲਬ ਨਹੀਂ, ਤੁਸੀਂ ਜੋ ਕੁਝ ਕਰ ਰਹੇ ਹੋ ਨਾ, ਮੈਨੂੰ ਬੜੀ ਚੰਗੀ ਤਰ੍ਹਾਂ ਪਤਾ ਹੈ।
Hmm.
ਪਿਛਲੇ ਦਿਨ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਹਾਂਜੀ ਹਾਂਜੀ ਐਸਐਸਪੀ ਸਾਹਿਬ ਜੀ, ਇੰਨਾ ਕੁਝ ਕਰਨਾ, ਤੁਸੀਂ ਉਹ ਦੱਸ ਦਿਓ ਹੈ।
ਸਰ, ਆਪਾਂ ਬਹਿ ਕੇ ਬਹਿ ਕੇ ਗੱਲ ਕਰ ਬਹਿ ਕੇ ਗੱਲ
ਇਹ ਹਾਂ, ਮੈਂ ਆਹੀ ਗੱਲ ਕਹਿ ਰਿਹਾ, ਆਪ ਬੰਦਾ ਤੁਹਾਡੇ ਡੀਐਸਪੀ ਸਾਹਿਬ ਧੱਕੇ ਨਾਲ ਦਰਵਾਜ਼ੇ ਅੰਦਰ ਵੜੇ ਆ ਜੀ, ਔਰ ਧੱਕੇ ਨਾਲ ਵੜ ਕੇ ਮੈਂ ਇਹਨਾਂ ਨੂੰ ਚਾਰ ਵਾਰੀ ਕਿਹਾ ਕਿ ਬਹਿ ਜਾਓ, I am not going anywhere.
ਨਹੀਂ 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 ਕੋਈ ਨਹੀਂ।
ਕੋ ਜੋ ਕਹਿਣਾ ਵਿਜੀਲੈਂਸ ਦੇ, ਮੈਂ ਆਪ ਕੋਆਪਰੇਟ ਕਰਨ ਨੂੰ ਤਿਆਰ ਹਾਂ। ਮੈਨੂੰ ਪਹਿਲਾਂ ਪਤਾ ਵਿਜੀਲੈਂਸ ਦਾ ਪਰਚਾ ਹੋਣਾ। ਪਰਮਾਰ ਨੂੰ ਬਦਲਤਾ, ਵਰਿੰਦਰ ਨੂੰ ਬਦਲਤਾ, ਕਿੰਨਿਆਂ ਡੀਜੀਪੀ ਨੂੰ ਬਦਲਤਾ, ਮੈਨੂੰ ਨਹੀਂ ਪਤਾ what is going on.
ਆਪਾਂ ਸਰ ਬਹਿ ਕੇ ਗੱਲ ਕਰ ਲੈਣੇ, ਕੋਈ ਨਹੀਂ।
ਬਿਲਕੁਲ ਕਰੋ, but this is not the way ਜੀ।
ਨਹੀਂ ਨਹੀਂ, ਕੋਈ ਨਹੀਂ sir.
thirty people, thirty people.
ਤੁਸੀਂ ਮੈਨੂੰ ਗੱਲ ਦੱਸੋ, ਤੀਹ ਬੰਦੇ, ਕੋਈ ਭੱਜ ਰਿਹਾ ਜੀ?
ਨਹੀਂ, ਬਸ ਜਿਹੜੇ ਫਾਲਤੂ ਕਰਦੇ ਨੇ, ਫਾਲਤੂ
ਕੀ ਕੋਈ ਭੱਜ ਰਿਹਾ?
ਨਹੀਂ ਨਹੀਂ, ਕੋਈ
ਅਸੀਂ ਤਾਂ ਸਰ ਦੋਨੋਂ ਹੱਥ ਜੋੜ ਕੇ
No, no, sir,
ਨਹੀਂ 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 ਨਹੀਂ,
ਬੇਨਤੀ
sir, excuse me.
ਹੱਥ ਤਾਂ ਜੋੜੇ ਹੀ ਨਹੀਂ ਹਲੇ ਤੱਕ ਤਾਂ ਦ- ਦਰਵਾਜ਼ਿਆਂ ਤੇ ਮਾਰੀ ਗਏ ਹੋ, ਦਰਵਾਜ਼ੇ ਤੇ ਠੁੱਡ ਮਾਰੀ ਗਏ ਹੋ।
thirty people have entered our house.
ਨਹੀਂ ਕਹਿ ਸਕਦੇ ਕਿ ਜੋ fair
ਨਹੀਂ ਨਹੀਂ ਨਹੀਂ, ਆ ਹੁਣ ਬਦਲੀਏ ਟੋਨ।
ਤੁਹਾਡਾ ਸਟੇਚਰ ਬਹੁਤ ਵੱਡਾ ਇਹਨਾਂ ਗੱਲਾਂ ਦਾ, it doesn't apply.
ਨਹੀਂ, ਤੁ- ਤੁਸੀਂ ਆਪਣਾ, you are the enforcing authority.
Sir, I am answerable to the law. ਮੈਂ ਕਹਿੰਦਾ ਆਪਾਂ ਕੋਰਟ ਜਾ ਕੇ ਗੱਲ ਕਰਾਂਗੇ।
I know you are the authority, you don't need to force your way through.
Nobody has force.
ਦੱਸਿਓ ਜੀ, ਧੱਕੇ ਨਾਲ ਵੜੇ ਕਿ ਨਹੀਂ ਵੜੇ?
ਮੈਂ ਇਹਨਾਂ ਨੂੰ ਦੱਸ ਕੇ ਪੁੱਛ ਕੇ ਸਾਰਾ ਕੁਝ ਕਰ ਲਿਆ।
ਨਾ, ਇਹ ਧੱਕੇ ਨਾ, ਇਹ ਧੱਕੇ।
ਨਾ ਨਾ, ਕਿਸੇ ਨੂੰ ਨਹੀਂ ਪੁੱਛਿਆ। ਆ ਆ ਤੁਸੀਂ ਮੈਨੂੰ ਇੱਕ ਗੱਲ ਦੱਸਿਓ ਸੀ।
ਸਰ, ਆਪਾਂ ਆਪਾਂ ਇਹ ਸਰ ਆਪਾਂ
ਆ ਨਹੀਂ ਮੰਨ ਸਕਾ, I really want to know. ਮੈਨੂੰ ਇੱਕ ਗੱਲ ਦੱਸਿਓ। ਨਹੀਂ ਨਹੀਂ, ਇੱਕ ਮਿੰਟ ਜੀ, ਇੱਕ ਮਿੰਟ, ਵਨ ਸੈਕਿੰਡ।
ਆਪਾਂ ਗੱਲ ਕਰ ਲੈਣੇ ਬੈਠ
I really, ਤੁਸੀਂ ਐਡੇ ਦੋਵੇਂ ਸਿਆਣੇ ਅਫਸਰ ਹੋ ਜੀ, ਮੈਨੂੰ ਗੱਲ ਦੱਸੋ, ਇੰਨੀ ਫੋਰਸ ਦੀ ਲੋੜ ਹੈ?
ਨਹੀਂ ਨਹੀਂ
ਕੋਈ ਕਿਸੇ ਨੂੰ ਰੈਜ਼ਿਸਟ ਕਰ ਰਿਹਾ ਕਿਸੇ ਤਰੀਕੇ ਨਾਲ?
ਬਹੁਤ ਜ਼ਿਆਦਾ ਰੈਜ਼ਿਸਟੈਂਸ ਹੋ ਰਹੀ ਹੈ।
ਕੋਈ ਕੁਝ ਕਰ ਰਿਹਾ? ਤੇ ਮਤਲਬ ਬਾਹਰ ਤੀਹ ਬੰਦੇ ਖਲੋਤੇ, ਮੇਰੇ ਕਮਰੇ 'ਚ ਪੱਚੀ ਬੰਦੇ ਖਲੋਤੇ, ਮੈਂ ਲੋਕਾਂ ਨਹੀਂ ਨਹੀਂ, ਤੁਸੀਂ ਆਰਾਮ ਨਾਲ ਬਿਠਾਓ, ਮੈਂ ਤਾਂ ਤੁਹਾਨੂੰ ਕਹਿ ਰਿਹਾ ਆਰਾਮ ਨਾਲ ਬਿਠਾਓ।
ਨਹੀਂ, ਐਵੇਂ ਤਾਂ ਕੋਈ ਨਹੀਂ ਹੈਗੇ ਸਰ।
ਆ ਬੈਠੇ, ਮੈਂ ਦੱਸੋ।
ਸਰਕਾਰੀ ਬੰਦੇ ਕਿੰਨੇ ਨੇ?
ਹਾਂ, ਬਿਠਾਓ ਇਹਨਾਂ ਨੂੰ, ਕੱਢੋ। ਆਓ ਤੁਸੀਂ ਬੈਠੋ, ਸੀਨੀਅਰ ਅਫਸਰ ਬੈਠੋ, ਆਓ ਬੈਠੋ ਤੇ ਆਰਾਮ ਨਾਲ ਹਾਲ 'ਚ ਆ ਜਾਓ, ਸਿਟ ਡਾਊਨ, ਆ ਜਾਓ।
ਬੈਠੋ ਬੈਠੋ, ਪਲੀਜ਼ ਆ ਜਾਓ ਬਾਹਰ।
Let me call my lawyer.
No, we are not talking anything till the lawyer doesn't
ਹਾਂ, ਬਹਿ ਜਾਓ, ਬਹਿ ਜਾਓ। ਚਾਹ ਪਾਣੀ ਪਿਲਾਓ ਇਹਨਾਂ ਨੂੰ ਸਭ ਨੂੰ। ਐਂਡ ਤੁਸੀਂ, ਮੇਰੀ ਰਿਕੁਐਸਟ ਹੈ ਜੀ, ਆ ਬਾਹਰ ਮੇਰੇ ਦਰਵਾਜ਼ੇ ਜਿਹੜੇ ਬੰਦ ਕੀਤੇ ਆ, ਉਹ ਤਾਂ ਖੋਲ ਦਿਓ। ਉਹ ਤਾਂ ਨਹੀਂ ਨਾ ਬੰਦ ਹੋ ਸਕਦੇ ਧੱਕੇ ਨਾਲ? ਕਿ ਦਰਵਾਜ਼ੇ ਬੰਦ ਕਰਨ ਨੂੰ ਕਿਹਾ ਭਗਵੰਤ ਮਾਨ ਸਾਹਿਬ ਨੇ?
ਨਹੀਂ ਸਰ, ਕੋਈ ਐਸੀ ਗੱਲ
ਫਿਰ ਖੋਲ ਦਿਓ ਦਰਵਾਜ਼ੇ। ਦਰਵਾਜ਼ੇ ਬੰਦ ਕਰਨ ਨੂੰ ਤਾਂ ਨਹੀਂ ਕਿਹਾ ਕਿਸੇ ਨੇ। Let me call my lawyers. Lawyers ਨੂੰ ਬੁਲਾ ਲਓ ਜੀ। ਜਸਟ ਕਾਲ ਅਪ that ਆਪਣੇ ਨੂੰ,
Hmm?
ਆਪਣੇ ਦਮਨਵੀਰ। ਅੱਛਾ, ਮੈਨੂੰ ਇੱਕ ਗੱਲ ਦੱਸੋ, ਇਹ ਮੇਰੇ ਜਿਹੜੇ ਅਹ, ਬਾਹਰ ਬੰਦਿਆਂ ਨੂੰ ਅੰਦਰ ਕਿਉਂ ਨਹੀਂ ਆਉਣ ਦਿੱਤਾ ਜਾ ਰਿਹਾ?
ਨਹੀਂ, ਕੋਈ ਰੁਕਿਆ ਨਹੀਂ ਜੀ।
ਨਹੀਂ ਰੋਕਿਆ ਜੀ, ਗੇਟ ਬੰਦ ਹੈ ਜੀ।
ਨਹੀਂ, how can you? I am amazed at your at your.
ਖੁਲਵਾ ਦਿਓ ਨਾ।
Uh,
ਇੱਕ ਨਾ ਵੀ ਵੀ ਐਮਐਲਏ ਸਾਹਿਬ ਨੂੰ ਲੈ ਜਾ ਗੇਟ ਤੇ, ਵੀਡੀਓ ਬਣਵਾਓ ਅੱਠ ਦਸ, ਤੇ ਜੇ ਕੋਈ ਬਾਹਰ ਮੀਡੀਆ ਵਾਲੇ ਨੂੰ ਨਹੀਂ ਆਣ ਦੇ ਰਹੇ, ਜਰਾ ਇੱਥੋਂ ਹੀ ਦੇਖ ਲਓ ਕੋਲ।
I am amazed how you have entered my house.
With thirty people and forced your way through.
ਮੇਰੇ ਨਿੱਕੇ ਨਿੱਕੇ ਨਿਆਣਿਆਂ ਨੂੰ ਤੁਸੀਂ ਟੈਰਰਾਈਜ਼ ਕੀਤਾ।
My children are downside.
You have terrorized my children. Darbar Sahib ਮੱਥਾ ਟੇਕਣ ਚੱਲੇ ਸੀ ਔਰ ਜੋ ਤੁਹਾਡਾ ਡਿਪਟੀ ਸਾਹਿਬ ਬਿਹੇਵੀਅਰ ਹੈ ਨਾ, ਕਮਾਲ ਹੈ। ਲੱਗਦਾ ਜਿਵੇਂ ਆਮ ਆਦਮੀ ਪਾਰਟੀ ਨੇ ਤੁਹਾਨੂੰ ਤਾਂ ਕੋਈ ਸਪੈਸ਼ਲ ਰੈਕਮੈਂਡੇਸ਼ਨ ਮਿਲਣੀ ਹੈ, ਇਸ ਤੋਂ ਬਾਅਦ ਮਿਲਣੀ ਚਾਹੀਦੀ, because this is total law ਦੀਆਂ ਧੱਜੀਆਂ ਉਡਾਉਣੀਆਂ ਕੋਈ ਤੁਹਾਡੇ ਤੋਂ ਸਿੱਖੇ।
It is.
ਮਤਲਬ ਤੁਸੀਂ ਆਰਾਮ ਨਾਲ ਆਓ, ਕੌਣ ਪ੍ਰੋਸੈਸ ਤੋਂ ਭੱਜੂਗਾ? Everybody has to.